ਬਹੁਤ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈ। ਅਸੀਂ ਜਿੱਥੇ ਜਾਂਦੇ ਹਾਂ, ਲੋਕ ਖੁਸ਼ ਹੋ ਜਾਂਦੇ ਹੈ ਸਿਰਸਾ ਜੀ ਦਾ ਨਾਂ ਸੁਣ ਕੇ।
ਦੇਖਦਾ ਸੀ ਸਿਰਸਾ ਸਾਹਿਬ ਦਾ ਪੇਜ, ਜਦੋਂ ਤੁਹਾਡਾ ਬਰਥਡੇ ਹੁੰਦਾ ਜਾਂ ਕੁਝ ਵੀ ਹੁੰਦਾ, ਉਹ ਬੜਾ ਪ੍ਰਾਊਡ ਫੀਲ ਕਰਦੇ ਆ ਨਾ ਵੀ ਮੇਰੀ ਬੇਟੀ ਦੇ ਉੱਤੇ, ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਸਾਨੂੰ ਮਿਲਦੇ ਹੈ, ਹਮੇਸ਼ਾ ਕਰੋਨਾ ਦੀ ਗੱਲ ਕਰਦੇ ਹੈ ਕਿ ਕਰੋਨਾ ਕਾਲ 'ਚ ਜਦ ਕੋਈ ਘਰ ਦੇ ਗੇਟ ਤੱਕ ਨਹੀਂ ਆ ਰਿਹਾ ਸੀ ਤੇ ਸਿਰਸਾ ਸਾਹਿਬ ਨੇ ਕਿੰਨਾ ਕੁਝ ਕੀਤਾ। ਮੈਂ ਜਾਂਦੀ ਹਾਂ, ਅਸੀਂ ਕਹਿੰਦੇ ਜੀ ਤੁਸੀਂ ਆਪਣਾ ਵੋਟ ਸਾਨੂੰ ਪਾਓ, ਤਾਂ ਉਹ ਕਹਿੰਦੇ ਨੇ ਜੀ ਅਸੀਂ ਤਾਂ ਹੈਗੇ ਹੀ ਸਿਰਸਾ ਜੀ ਨਾਲ ਆ। ਉਹਨਾਂ ਦੇ ਵੀ ਵਾਅਦੇ ਕੀਤੇ ਗਏ ਸੀ, ਭਾਵੇਂ ਉਹ ਬਿਜਲੀ ਦੇ ਬਿੱਲ ਦੇ ਹੋਣ, ਸਾਫ਼ ਪਾਣੀ ਦੇ ਹੋਣ, ਗੰਦ ਹੋਰ ਪਾਤਾ, ਉਹ ਤਾਂ ਪੂਰੇ ਕੀਤੇ ਨਹੀਂ। ਜਿਹੜੇ ਸਿਰਸਾ ਜੀ ਨੇ, ਉਹ ਇਸ ਕਨਸਟੀਟੂਐਂਸੀ 'ਚ ਕੋਈ ਨਿਆ ਚਿਹਰਾ ਨਹੀਂ ਹੈ। ਉਹਨਾਂ ਦੇ ਵਰਕਿੰਗ ਨੂੰ, ਉਹਨਾਂ ਦੇ ਕੰਮ ਨੂੰ ਜਨਤਾ ਜਾਣਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ delhi ਪਹੁੰਚੇ ਹੋਏ ਹਾਂ ਔਰ delhi ਦੇ ਵਿੱਚ vidhan sabha election ਨੇ ਜਿਹੜੀ ਪ੍ਰਚਾਰ ਹੈ, ਚੋਣ ਪ੍ਰਚਾਰ ਹੈ, ਪੂਰਾ ਜ਼ੋਰਾਂ ਦੇ ਉੱਤੇ ਹੈ ਤੇ ਹਰੇਕ ਕੈਂਡੀਡੇਟ ਆਪਣਾ ਜਿਹੜਾ ਹੈ ਜ਼ੋਰ ਲਗਾ ਰਿਹਾ। ਔਰ ਅਸੀਂ ਅੱਜ ਪਹੁੰਚੇ ਹਾਂ manjinder singh sirsa ਦੀ ਕਨਸਟੀਟਿਊਂਸੀ, ਜਿਹੜੇ ਉਹਨਾਂ ਦਾ ਵਿਧਾਨ ਸਭਾ ਖੇਤਰ ਹੈ ਉੱਥੇ delhi ਦੇ ਵਿੱਚ, ਤੇ ਇਸ ਦੇ ਵਿੱਚ ਉਹਨਾਂ ਦੇ ਬੇਟੀ ਸਾਡੇ ਨੂੰ ਮਿਲੇ ਆ Manleen kaur, ਔਰ ਲਗਾਤਾਰ ਚੋਣ ਪ੍ਰਚਾਰ ਉਹਨਾਂ ਨਾਲ ਕਰ ਰਹੇ ਆ। ਉਹਨਾਂ ਤੋਂ ਜਾਣਦੇ ਆ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਮਿਲ ਰਿਹਾ delhi ਦੇ ਲੋਕਾਂ ਵੱਲੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਕਿੱਦਾਂ ਦਾ ਰਿਸਪੌਂਸ ਹੈ ਜਿਹੜਾ ਮਿਲ ਰਿਹਾ? ਤੁਸੀਂ ਵੀ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਹੋ ਆਪਣੇ ਪਿਤਾ ਜੀ ਦੇ ਨਾਲ।
ਬਹੁਤ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈ। ਅਸੀਂ ਜਿੱਥੇ ਜਾਂਦੇ ਹਾਂ, ਲੋਕ ਖੁਸ਼ ਹੋ ਜਾਂਦੇ ਹੈ ਸਿਰਸਾ ਜੀ ਦਾ ਨਾਂ ਸੁਣ ਕੇ, ਸਾਡੀ ਪਾਰਟੀ ਬਾਰੇ ਸੁਣ ਕੇ, ਸਾਨੂੰ ਮਿਲ ਕੇ ਕਿ ਸਿਰਸਾ ਜੀ ਇੱਥੋਂ ਚੁਣਾਵ ਲੜ ਰਹੇ ਹੈ ਤੇ ਉਹ ਵਾਪਸ ਆ ਰਹੇ ਹੈ।
ਹੂੰ ਹੂੰ ਤੇ ਤੁਸੀਂ ਹੁਣ ਫਸਟ ਟਾਈਮ ਇਸ ਵਾਰ ਚੋਣ ਪ੍ਰਚਾਰ ਕਰ ਰਹੇ ਹੋ, ਪਹਿਲਾਂ ਵੀ ਕਿਤੇ ਜਾਂਦੇ ਹੋ ਰਾਜਨੀਤੀ ਦੇ ਵਿੱਚ? ਤੁਹਾਡਾ ਕਿੰਨਾ ਕੁ ਇੰਟਰਸਟ ਹੈਗਾ ਵੈਸੇ ਰਾਜਨੀਤੀ?
ਨਹੀਂ, ਪਹਿਲੀ ਵਾਰ ਤਾਂ ਨਹੀਂ ਹੈ। ਇਹ ਮੇਰੇ ਪਾਪਾ ਦੀ ਟੈਂਥ ਇਲੈਕਸ਼ਨ ਹੈ।
ਹੂੰ
ਉਹਨਾਂ ਦੀ ਪਹਿਲੀ ਇਲੈਕਸ਼ਨ ਤਾਂ ਸੀ ਜਦ ਮੈਂ I was nine years old, ਨੌਂ ਸਾਲ ਦੀ। ਤਾਂ ਮੈਂ ਤਾਂ ਹਰ ਇਲੈਕਸ਼ਨ 'ਚ ਹੀ ਉਹਨਾਂ ਲਈ ਕੈਂਪੇਨਿੰਗ ਕੀਤੀ ਹੈ, ਤਾਂ ਇਹ ਤਾਂ ਮੇਰੀ ਦਸਵੀਂ ਵਾਰ ਹੈ। ਤਾਂ ਇੰਟਰਸਟ ਦੇ ਪੁਆਇੰਟ ਆਫ View ਤੋਂ ਐਜ਼ ਐਨ ਇਨਫੋਰਮਡ ਸਿਟੀਜ਼ਨ ਵੀ ਇੰਟਰਸਟ ਹੈ ਕਿ ਅਸੀਂ ਇਸ ਦੇਸ਼ ਦੇ ਯੁਵਾ ਹੈ ਤੇ ਅਸੀਂ ਵੋਟ ਪਾਉਣੀ ਹੈ ਤੇ ਸਾਨੂੰ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਕਿਹਨੂੰ ਵੋਟ ਪਾ ਰਹੇ ਹਾਂ।
ਹੂੰ ਹੂੰ
ਤੇ ਦੂਜੀ ਗੱਲ ਹੈ, ਓਬਵੀਅਸਲੀ ਮੇਰੇ ਡੈਡ ਦਾ ਪ੍ਰੋਫੈਸ਼ਨ ਹੈ, ਉਹਨਾਂ ਦਾ ਕੰਮ ਹੈ, ਉਹ ਇਸ ਚੀਜ਼ 'ਚ ਹੈ ਤੇ ਇਸ ਕਰਕੇ ਵੀ ਇੰਟਰਸਟ ਹੈ।
ਹੂੰ ਕਿੱਦਾਂ ਦਾ ਫੀਲ ਹੁੰਦਾ ਜਦੋਂ ਤੁਸੀਂ ਅਹ, ਪਿ- ਆਪਣੇ ਪਿਤਾ ਜੀ ਲਈ ਵੋਟ ਮੰਗਣ ਲਈ ਜਾਂਦੇ ਹੋ ਨਾ, ਕਿੰਨਾ ਪ੍ਰਾਊਡ? ਮੈਂ ਦੇਖਦਾ ਸੀ ਸਿਰਸਾ ਸਾਹਿਬ ਦਾ ਪੇਜ, ਜਦੋਂ ਤੁਹਾਡਾ ਬਰਥਡੇ ਹੁੰਦਾ ਜਾਂ ਕੁਝ ਵੀ ਹੁੰਦਾ, ਉਹ ਬੜਾ ਪ੍ਰਾਊਡ ਫੀਲ ਕਰਦੇ ਆ ਨਾ ਵੀ ਮੇਰੀ ਬੇਟੀ ਦੇ ਉੱਤੇ, ਤੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਇਸ ਚੀਜ਼ ਨੂੰ ਲੈ ਕੇ?
ਮੈਨੂੰ ਬਹੁਤ ਫਕਰ ਹੁੰਦਾ ਹੈ। ਫਕਰ ਇਸ ਲਈ ਹੁੰਦਾ ਹੈ ਕਿ ਦੇਖੋ, ਸਾਰੀਆਂ ਕਿੰਨੀਆਂ ਸੱਤਰ ਵਿਧਾਨ ਸਭਾਵਾਂ ਨੇ delhi 'ਚ, ਹਰ ਇੱਕ ਤੇ ਕਿੰਨੇ ਕਿੰਨੇ ਕੈਂਡੀਡੇਟ ਨੇ ਤੇ ਹਰ ਇੱਕ ਦੀ ਫੈਮਿਲੀ ਹੈ, ਹਰ ਕੋਈ ਵੋਟ ਉਹਨਾਂ ਦੀ ਫੈਮਿਲੀ ਵਾਲੇ ਮੰਗਣ ਜਾਂਦੇ ਹੋਣਗੇ, ਪਰ ਕਿੰਨੇ ਕੁ ਲੋਕ ਇਹ ਕਹਿ ਸਕਦੇ ਨੇ ਕਿ ਬਈ ਮੇਰੇ ਪਾਪਾ ਨੇ ਇੰਨੀ ਸੇਵਾ ਕੀਤੀ, ਇੰਨੀ ਸੈਲਫਲੈਸਲੀ ਸੇਵਾ ਕੀਤੀ।
ਹੂੰ ਹੂੰ ਹੂੰ
ਉਹ ਤਾਂ ਜੋ ਵੀ ਆਏਗਾ ਸੀਟ ਤੇ ਇਸ ਲਈ ਤੁਸੀਂ ਆਉਂਦੇ ਹੋ, ਬਟ ਸਭ ਲੋਕ ਇੰਨੀ ਸੇਵਾ ਨਹੀਂ ਕਰ ਪਾਉਂਦੇ, ਆਪਣੇ ਸਾਰੇ ਵਾਅਦੇ ਨਹੀਂ ਪੂਰੇ ਕਰ ਪਾਉਂਦੇ, ਬਟ ਉਹਨਾਂ ਨੇ ਕਿੰਨਾ ਕੁਝ ਕੀਤਾ ਹੈ।
ਹੂੰ
ਮੈਂ ਇਨਫੈਕਟ ਮੈਂ ਜਿੱਥੇ ਵੀ ਜਾਵਾਂ, ਲੋਕੀ ਜਦ ਸਾਨੂੰ ਮਿਲਦੇ ਹੈ, ਹਮੇਸ਼ਾ ਕਰੋਨਾ ਦੀ ਗੱਲ ਕਰਦੇ ਹੈ ਕਿ ਕਰੋਨਾ ਕਾਲ 'ਚ ਜਦ ਕੋਈ ਘਰ ਦੇ ਗੇਟ ਤੱਕ ਨਹੀਂ ਆ ਰਿਹਾ ਸੀ ਤੇ ਸਿਰਸਾ ਸਾਹਿਬ ਨੇ ਕਿੰਨਾ ਕੁਝ ਕੀਤਾ।
ਹੂੰ
ਉਹ ਕਦੇ ਘਰੇ ਨਹੀਂ ਬੈਠਦੇ ਸੀ, ਉਹਨਾਂ ਨੇ ਸੇਵਾ ਦੀ ਭਾਵਨਾ ਨਾਲ ਕਿੰਨਾ ਕੁਝ ਕੀਤਾ, ਕਿੰਨਾ ਕੰਮ ਕੀਤਾ ਤੇ ਉਹ ਹਮੇਸ਼ਾ ਸੇਵਾ ਲਈ ਹਾਜ਼ਰ ਹੈ। ਤੇ ਜਦ ਵੀ ਅਸੀਂ ਜਾਂਦੇ ਹਾਂ, ਮੈਂ ਤਾਂ ਬੇਟੀ ਹਾਂ ਤੇ ਮੈਂ ਤਾਂ ਕਹਿਣਾ ਹੀ ਹੈ ਮੇਰੇ ਪਾਪਾ ਬੈਸਟ ਹੈ, ਪਰ ਮੈਨੂੰ ਅੱਗੋਂ ਕੋਈ ਦੱਸੇ ਇਹ ਗੱਲ, ਜਦ ਮੈਂ ਜਾਂਦੀ ਹਾਂ, ਅਸੀਂ ਕਹਿੰਦੇ ਜੀ ਤੁਸੀਂ ਆਪਣਾ ਵੋਟ ਸਾਨੂੰ ਪਾਓ, ਤਾਂ ਉਹ ਕਹਿੰਦੇ ਨੇ ਜੀ ਅਸੀਂ ਤਾਂ ਹੈਗੇ ਹੀ ਸਿਰਸਾ ਜੀ ਨਾਲ ਆ, ਉਹਨਾਂ ਨੇ ਸਾਡੇ ਲਈ ਸਾਡੇ ਇਸ ਕਾਲੋਨੀ ਦਾ ਗੇਟ ਲਾਇਆ ਹੈ।
ਹੂੰ
ਕੋਈ ਕਹਿੰਦਾ ਜੀ ਸਾਡੇ ਇੱਥੇ ਸੜਕ ਬਣਵਾਈ ਹੈ, ਕੋਈ ਕਹਿੰਦਾ ਜੀ ਸਾਡੇ ਇਹ ਮੰਦਿਰ ਦੀ ਪ੍ਰੋਬਲਮ ਸੀ, ਉਹਨਾਂ ਨੇ ਇਹ ਕੀਤਾ ਹੈ।
ਹੂੰ
ਤੇ ਮੈਨੂੰ ਬਹੁਤ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਜਦ ਮੈਂ ਜਾਂਦੀ ਹਾਂ ਤਾਂ ਲੋਕ ਮੈਨੂੰ ਇਹ ਗੱਲਾਂ ਦੱਸਦੇ ਨੇ।
ਹੂੰ ਬਿਲਕੁਲ, ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ B J P ਵੱਲੋਂ ਤੁਸੀਂ ਇਲੈਕਸ਼ਨ ਹੈ ਜਿਹੜਾ ਲੜ ਰਹੇ ਨੇ, ਹਨਾ? ਕਈ ਵਾਰੀ B J P, ਕਈ ਲੋਕ ਜਿਵੇਂ ਵਿਰੋਧੀ ਕਹਿੰਦੇ ਆ ਕਿ B J P ਜਿਹੜੀ ਰਾਜਨੀਤੀ ਕਰਦੀ ਹੈ ਧਰਮ ਦੇ ਆਧਾਰ 'ਤੇ ਕੀਤੀ ਜਾਂਦੀ ਹੈ, ਹਨਾ? ਤੇ ਐਜ ਏ ਯੂਥ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਕਿਸ ਤਰ੍ਹਾਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ?
ਦੇਖੋ, ਰਾਜਨੀਤੀ ਐਜ਼ ਐਜ਼ ਅ ਯੂਥ ਮੇਰੇ ਮੇਰੀ ਜੋ ਆਪਣੀ ਪਰਸਨਲ ਥਿੰਕਿੰਗ ਹੈ ਉਹ ਇਹੀ ਹੈ ਕਿ ਪੋਲਿਟਿਕਸ ਤਾਂ ਡਿਵੈਲਪਮੈਂਟ ਲਈ ਹੋਣੀ ਚਾਹੀਦੀ ਹੈ।
ਹੂੰ
ਆਪਾਂ ਆਪਾਂ ਸਾਰਿਆਂ ਦਾ ਇੱਕ ਇੱਕ ਵੋਟ ਹੈ, ਆਪਾਂ ਸਾਰਿਆਂ ਨੇ ਉਹ ਇੱਕ ਵੋਟ ਸੋਚ ਕੇ ਪਾਉਣਾ ਕਿ ਆਪਾਂ ਕਿੱਥੇ ਦੇਖਦੇ ਹਾਂ, ਆਪਾਂ ਕਿਸ ਕਿਹੜੀ ਕਿਹੜੀ ਪਾਰਟੀ ਸਾਡੇ ਹਿੱਤ 'ਚ ਹੈ ਤੇ ਕਿਹੜੇ ਉਹ ਬੰਦੇ ਹੈ ਜਿਨ੍ਹਾਂ ਨੂੰ ਅਸੀਂ, ਜਿਹੜੇ ਸਾਡੇ ਆਗੂ ਬਣਨਗੇ, ਜਿਹੜੇ ਅੱਗੇ ਜਾਣਗੇ, ਉਹ ਡਿਵੈਲਪਮੈਂਟ ਦੀ ਗੱਲ ਕਰਨਗੇ।
ਹੂੰ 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 ਹੂੰ
ਤੇ ਮੈਨੂੰ ਲੱਗਦਾ ਸਾਡੀ ਵਿਧਾਨ ਸਭਾ 'ਚ ਤੇ delhi 'ਚ ਸਪੈਸ਼ਲੀ, ਰਾਜਧਾਨੀ ਹੈ ਜਿਹੜੀ ਦੇਸ਼ ਦੀ, ਉਹਦੇ ਮਸਲੇ ਜਿਹੜੇ ਬੇਸਿਕ ਮਸਲੇ ਹੈਗੇ ਹੈ, ਕੋਈ ਕੋਈ ਇਹ ਨਹੀਂ ਹੈ ਕਿ ਕੋਈ ਬਹੁਤ ਵੱਡੇ ਵੱਡੇ ਮਸਲੇ, ਉਹ ਤਾਂ ਹੈਗੇ ਹੀ ਹੈ, ਪਰ ਜਿਹੜੀ ਬੇਸਿਕ ਇੱਕ ਨੀਡ ਹੈ, ਇੱਕ ਹਰ ਸਿਟੀਜ਼ਨ ਦਾ ਰਾਈਟ ਹੈ, ਇੱਕ ਇੱਕ ਸੜਕ, ਇੱਕ ਸਾਫ਼ ਪਾਣੀ, ਇਹ ਮੈਨੂੰ ਨਹੀਂ ਲੱਗਦਾ ਕਿ ਅਗਰ ਕੋਈ ਸਾਡੇ ਦੇਸ਼ 'ਚ ਰਹਿਣ ਵਾਲਾ ਇਹ ਇਹ ਸਾਨੂੰ ਇਹ ਪੁੱਛਦਾ ਹੈ ਕਿ ਜੀ ਸਾਡੇ ਘਰ ਸਾਫ਼ ਪਾਣੀ ਨਹੀਂ ਆ ਰਿਹਾ, ਕਿ ਸਾਡੀ ਸੜਕ ਟੁੱਟੀ ਹੈ, ਕਿ ਉਹ ਕੋਈ ਬਹੁਤ ਕੁਛ ਕੋਈ ਡਿਮਾਂਡ ਹੈ ਉਹਨਾਂ ਦੀ, ਹਾਈ ਡਿਮਾਂਡ ਹੈ।
ਹੂੰ ਹੂੰ ਹੂੰ
ਇਹ ਤਾਂ ਹਰ ਸਿਟੀਜ਼ਨ ਦਾ ਬੇਸਿਕ ਰਾਈਟ ਹੈ।
ਹੂੰ
ਤੇ ਸਾਡੀ ਵਿਧਾਨ ਸਭਾ ਹੋਵੇ ਜਾਂ ਪੂਰੀ delhi ਹੋਵੇ, delhi ਜਿਹੜੀ ਰਾਜਧਾਨੀ ਹੈ ਉਹਦਾ ਇਹ ਹਾਲ ਹੈ, ਜਿੱਥੇ ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ ਤੇ ਜਿੱਥੇ ਸਾਫ਼ ਪਾਣੀ ਨਹੀਂ ਆ ਰਿਹਾ, ਤੇ ਜਿਹੜੇ ਜਿੰਨੇ ਵੀ ਵਾਅਦੇ ਕੀਤੇ ਗਏ ਸੀ, ਭਾਵੇਂ ਉਹ ਬਿਜਲੀ ਦੇ ਬਿੱਲ ਦੇ ਹੋਣ, ਸਾਫ਼ ਪਾਣੀ ਦੇ ਹੋਣ, ਗੰਦ ਹੋਰ ਪਾਤਾ, ਉਹ ਤਾਂ ਪੂਰੇ ਕੀਤੇ ਨਹੀਂ, ਸੜਕਾਂ ਹੋਰ ਟੁੱਟੀਆਂ ਪਈਆਂ ਨੇ।
ਹੂੰ ਹੂੰ
ਤਾਂ ਇਹ ਸੋਚ ਕੇ ਸਾਨੂੰ ਵੋਟ ਦੇਣਾ ਚਾਹੀਦਾ ਹੈ ਕਿ ਭਾਈ ਕਿਹੜਾ ਕਿਹੜੇ ਸਾਡੇ ਹਿੱਤ 'ਚ ਹੈ, ਕਿਹੜੇ ਸਾਡਾ ਕਿਹੜੀ ਪਾਰਟੀ ਤੇ ਕਿਹੜਾ ਬੰਦਾ ਸਾਡੀ ਅੱਗੇ ਗੱਲ ਕਰੇਗਾ ਤੇ ਸਾਡੇ ਸ਼ਹਿਰ ਨੂੰ, ਸਾਡੇ ਜ਼ਿਲ੍ਹੇ ਨੂੰ, ਸਾਡੀ ਵਿਧਾਨ ਸਭਾ ਨੂੰ ਅੱਗੇ ਲੈ ਕੇ ਜਾਏਗਾ।
ਹੂੰ ਯੂਥ ਦੇ ਲਈ ਕੀ ਲੱਗਦਾ ਕਿਸ ਤਰ੍ਹਾਂ ਦੇ ਹੋਰ ਕੰਮ ਹੋਣ ਦੀ ਲੋੜ ਹੈ, ਕੀ ਕੀ ਆਪਸ਼ਨਸ ਜਿਹੜੇ ਆਪਾਂ delhi ਦੀ ਗੱਲ ਕਰੀਏ ਜਾਂ ਪੂਰੇ ਭਾਰਤ ਦੀ ਗੱਲ ਕਰਦੇ ਹਾਂ, ਤੁਸੀਂ ਪੰਜਾਬੀ ਹੋ, ਹਨਾ? ਪੰਜਾਬੀ ਯੂਥ ਦੇ ਲਈ delhi ਦੇ ਵਿੱਚ ਜਾਂ ਹੋਰ ਸਟੇਟਸ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਕੰਮ ਤੁਹਾਨੂੰ ਲੱਗਦਾ ਹੋਣੇ ਚਾਹੀਦੇ?
ਇੱਕ ਤਾਂ ਮੈਨੂੰ ਲੱਗਦਾ ਹੈ ਕਿ ਯੂਥ ਲਈ ਵੀ ਤੇ ਬੱਚਿਆਂ ਲਈ ਵੀ।
ਹੂੰ
ਜਿਹੜੇ ਪਾਰਕਸ ਹੈ, ਪਾਰਕਾਂ ਦਾ ਬਹੁਤ ਬੁਰਾ ਹਾਲ ਹੈ, ਉੱਥੇ ਗੰਦ ਮੱਚਿਆ ਪਿਆ ਹੈ।
ਹੂੰ
ਤੇ ਤੁਸੀਂ ਦੇਖੋ, ਇੰਨੀ ਅੱਜ ਕੱਲ੍ਹ ਠੰਡ ਪੈ ਰਹੀ ਹੈ ਤੇ ਹਰ ਬੰਦਾ ਧੁੱਪ 'ਚ ਬਹਿਣਾ ਚਾਹੁੰਦਾ ਹੈ, ਪਾਰਕ ਜਾਈਏ। ਪਾਰਕ ਗੰਦਾ ਹੋਇਆ ਪਿਆ, ਕੋਈ ਸਫਾਈ ਨਹੀਂ ਹੋਈ ਪਈ ਉਹਦੇ 'ਚ। ਇੱਕ ਪਾ ਇੱਕ ਜਗ੍ਹਾ ਮੈਂ ਗਈ, ਉਹਨਾਂ ਨੇ ਸਾਨੂੰ ਇਹ ਕਿਹਾ, ਕਹਿ ਰਹੇ ਤੁਸੀਂ ਸਾਡਾ ਪਾਰਕ ਦੇਖ ਲਓ ਸਾਹਮਣੇ, ਗੰਦਾ ਗੰਦਾ ਤਾਂ ਇਹ ਅੱਡ ਹੈ ਤੇ ਇਹਦੇ 'ਚ ਝੂਲੇ ਵੀ ਨਹੀਂ ਲਗਾਏ।
ਹੂੰ
ਕਹਿ ਰਹੇ ਅਸੀਂ ਇੰਨੀ ਚਿੱਠੀਆਂ ਲਿਖੀਆਂ, ਸਾਡੀ ਆਰ ਡਬਲਿਊ ਏ ਨੇ ਇੰਨੀ ਕੋਸ਼ਿਸ਼ ਕੀਤੀ, ਤਾਂ ਤੁਸੀਂ ਸਾਡਾ ਇਹ ਕੰਮ ਕਰਾਓ। ਵੋਟ ਤਾਂ ਅਸੀਂ ਪਾਉਣੀ ਹੀ ਪਾਉਣੀ ਹੈ, ਪਰ ਤੁਸੀਂ ਸਾਡਾ ਸਭ ਤੋਂ ਪਹਿਲਾਂ ਇਹ ਕੰਮ ਕਰਾਓ।
ਹੂੰ ਹੂੰ
ਤਾਂ ਇਹੋ ਜਿਹੇ ਬੜੇ ਮਸਲੇ ਹੈ। ਤੇ ਯੂਥ ਦੀ ਜਿਹੜੀ ਗੱਲ ਹੈ, ਮੈਨੂੰ ਲੱਗਦਾ jobs, I think number one jobs the problem ਹੈ ਤੇ ਉਹ ਸਭ ਤੋਂ ਪਹਿਲਾਂ ਹੱਲ ਕਰਾਉਣੀ ਚਾਹੀਦੀ ਹੈ।
ਹੂੰ
ਤੇ ਦੂਜੀ ਮੈਨੂੰ ਲੱਗਦਾ ਹੈ ਫਿਟਨੈਸ ਦੀ ਵੀ ਬਾਰੇ 'ਚ ਵੀ ਸੋਚਣਾ ਚਾਹੀਦਾ ਹੈ ਕਿ ਆਪਾਂ ਜਿਮਸ ਬਣਾਈਏ।
ਹੂੰ ਹੂੰ
ਮੈਨੂੰ ਲੱਗਦਾ ਹੈ ਮੁਹੱਲਿਆਂ 'ਚ ਤੇ ਨੇਬਰਹੁੱਡ 'ਚ ਹੋਣਾ ਚਾਹੀਦਾ, because fitness is very important.
ਹੂੰ ਹੋਰ ਜੇ ਆਪਾਂ ਗੱਲ ਕਰੀਏ delhi ਦੇ ਵਿਕਾਸ ਦੇ ਵਿੱਚ ਕਿਹੜੇ ਕਿਹੜੀਆਂ ਕੰਮ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਦੇ ਵਿੱਚ ਵੀ ਇਹ ਕੰਮ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਪਿਤਾ ਜੀ ਜੇ ਬਣ ਜਾਂਦੇ ਆ ਵੀ ਇਹ ਕੰਮ ਕਰਵਾਏ ਜਾਣਗੇ? ਉਹ ਵਿਕਾਸ ਦੇ ਜਿਵੇਂ ਤੁਸੀਂ ਗੱਲ ਕੀਤੀ ਹੈ, ਤੁਸੀਂ ਕਾਲਜ ਐਜੂਕੇਸ਼ਨ ਦੀ ਗੱਲ ਕੀਤੀ ਹੈ, ਹੈਲਥ ਦੀ, ਤਾਂ ਜਿਹੜੀ ਆਪ ਸਰਕਾਰ ਆ ਉਹਦਾ ਆਲਰੇਡੀ ਵਾਅਦਾ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਕਰਾ ਚੁੱਕੇ ਹਾਂ। ਸਕੂਲਾਂ ਪ੍ਰਾਈਵੇਟ 'ਚੋਂ ਹਟ ਕੇ ਲੋਕ ਜਿਹੜੇ ਨੇ ਗੌਰਮੈਂਟ ਸਕੂਲ ਦੇ ਵਿੱਚ ਕਾਫੀ ਬੱਚੇ ਜਿਹੜੇ ਨੇ ਸ਼ਿਫਟ ਹੋਏ ਆ, ਉੱਥੇ ਪੜ੍ਹਾਈ ਕਰਨੀ ਸ਼ੁਰੂ ਕੀਤੀ ਹੈ। ਕੀ ਲੱਗਦਾ ਇਸ ਤਰ੍ਹਾਂ ਦੇ ਕੰਮ ਹੋਏ ਆ?
ਕੋਈ ਕੰਮ ਨਹੀਂ ਹੋਇਆ ਇਹੋ ਜਿਹੇ। ਹੁਣੇ ਮੈਂ ਅੱਜ ਨਿਕਲੀ, ਇਲਾਕੇ 'ਚੋਂ ਹੀ ਅਸੀਂ ਆ ਰਹੇ ਸੀ, ਤਾਂ ਇੱਕ ਮੁਹੱਲਾ ਕਲੀਨਿਕ ਸੀਗੀ, ਉਹਨੂੰ ਤਾਲਾ ਲੱਗਿਆ ਪਿਆ ਸੀ।
ਹੂੰ
ਤਾਂ ਉਹਨਾਂ ਨੇ ਕਿੰਨੇ ਵਾਅਦੇ, ਜੀ ਸਾਡੀ ਤਾਂ ਮੁਹੱਲਾ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈ, ਸਾਡੀ ਤਾਂ ਮੁਹੱਲਾ ਕਲੀਨਿਕ ਇੰਨੀ ਵਧੀਆ ਹੈ।
ਹੂੰ
ਹੈਲਥ ਦੀ ਗੱਲ ਹੋਵੇ, ਭਾਵੇਂ ਪੈਨਸ਼ਨਾਂ ਦੀ ਗੱਲਾਂ ਹੋਵੇ, ਭਾਵੇਂ ਸਾਡੀ ਭੈਣਾਂ ਨੂੰ, ਬੇਟੀਆਂ ਨੂੰ ਜਿਹੜੀ ਉਹਨਾਂ ਨੇ ਗਿਆਰਾਂ ਸੌ ਦੀ ਗੱਲ ਕੀਤੀ ਸੀ, ਜਾਂ ਭਾਵੇਂ ਉਹ ਹੋਵੇ, ਉਹਨਾਂ ਨੇ ਕਿਹੜਾ ਵਾਅਦਾ ਪੂਰਾ ਕੀਤਾ ਉਹਨਾਂ ਨੇ? ਜਿਹੜਾ ਮੈਂ ਦੁਬਾਰਾ ਕਹਿ ਰਹੀ ਹਾਂ, ਜਿਹੜਾ ਬੇਸਿਕ ਗੱਲ ਹੈ, ਲੋਕਾਂ ਦੇ ਬਿੱਲ ਦੇਖ ਲਓ ਤੁਸੀਂ ਕਿੰਨੇ ਆ ਰਹੇ ਨੇ ਬਿਜਲੀ ਦੇ, ਤੇ ਲੋਕਾਂ ਨੂੰ ਜਿਹੜੇ ਪਾਣੀ ਦੇ ਬਿੱਲ ਦੇਣੇ ਪੈ ਰਹੇ ਨੇ, ਤਾਂ ਉਹ ਵੀ ਅਸੀਂ ਕੱਲ੍ਹ ਇੱਕ ਮੀਟਿੰਗ 'ਚ ਸੀਗੇ ਤਾਂ ਉਹਨਾਂ ਨੇ ਸਾਨੂੰ ਕਿਹਾ ਕਿ ਜੀ ਇਹ ਵਾਲਾ ਵਾਅਦਾ ਕੀਤਾ ਆਪ ਸਰਕਾਰ ਨੇ, ਕਹਿ ਰਹੇ ਜ਼ਹਿਰ ਵਰਗਾ ਪਾਣੀ ਆਉਂਦਾ ਹੈ, ਥੱਕ ਹਾਰ ਕੇ ਮੈਂ ਤਾਂ ਲਵਾ ਲਿਆ ਆਰ ਓ ਦਾ, ਤੇ ਬਿੱਲ ਮੈਂ ਤਾਂ ਵੀ ਦਿੰਦੀ ਪਈ ਹਾਂ।
ਹੂੰ ਹੂੰ
ਤੇ ਤੁਸੀਂ ਦੱਸੋ, ਇਹ ਬੇਸਿਕ ਫੈਸਿਲਿਟੀ ਨਹੀਂ ਤੁਸੀਂ ਕਿਸੇ ਨੂੰ ਦੇ ਪਾ ਰਹੇ।
ਹੂੰ
ਤਾਂ ਉਹ ਸਾਰੇ ਵਾਅਦੇ ਸਾਡੀ ਪਾਰਟੀ ਨੇ ਕੀਤੇ ਹੈ ਕਿ ਉਹ ਜਿਹੜੇ ਇੰਨੇ ਬਹੁਤ ਮਸਲੇ ਨੇ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਸਾਡੀ ਵੀ ਇਹੀ ਰਾਜਧਾਨੀ ਹੈ, ਇਹ ਤਾਂ ਇੰਡੀਆ ਦੀ ਰਾਜਧਾਨੀ ਹੈ, ਪਰ ਸਾਡਾ ਵੀ ਘਰ ਇੱਥੇ ਹੀ ਹੈ delhi 'ਚ।
ਹੂੰ
ਤੇ ਲੋਕਾਂ ਲਈ ਜਿੰਨੇ ਵੀ ਮਸਲੇ, ਬਹੁਤ ਵੱਡੇ ਵੱਡੇ ਮਸਲੇ ਹੈ ਇਹ ਵਾਲੇ, ਤਾਂ ਇਹ ਸਾਰੇ ਮਸ ਇਹ ਜਿਹੜੇ ਮਸਲੇ ਹੈ ਸਮਝਦੇ ਹੋਏ ਸਰਕਾਰ ਨੇ ਇੱਕ ਬਹੁਤ ਚੰਗਾ ਮੈਨੀਫੈਸਟੋ ਨਿਕਾਲਿਆ ਹੈ ਤੇ ਉਹਦੇ 'ਚ ਜਿੰਨੇ ਸਾਰੇ ਵਾਅਦੇ ਕੀਤੇ ਆ ਪੂਰੇ ਕਰਨਗੇ।
ਹੂੰ
ਬਾਕੀ ਜਿਹੜੇ ਸਿਰਸਾ ਜੀ ਨੇ, ਉਹ ਇਸ ਕਨਸਟੀਟੂਐਂਸੀ 'ਚ ਕੋਈ ਨਿਆ ਚਿਹਰਾ ਨਹੀਂ ਹੈ। ਉਹਨਾਂ ਦੇ ਵਰਕਿੰਗ ਨੂੰ, ਉਹਨਾਂ ਦੇ ਕੰਮ ਨੂੰ ਜਨਤਾ ਜਾਣਦੀ ਹੈ।
ਕੀ ਲੱਗਦਾ ਕਿ ਜਿਵੇਂ ਲੋਕ ਜਿਹੜੇ ਵੋਟ ਦਿੰਦੇ ਆ, ਹੁਣ ਜਿਵੇਂ ਅਨਾਉਂਸਮੈਂਟਸ ਹੋ ਰਹੀਆਂ, ਉਹਨਾਂ ਨੇ ਇੱਕੀ ਸੌ ਰੁਪਇਆ ਕਿਹਾ ਆਮ ਆਦਮੀ ਪਾਰਟੀ ਨੇ, B J P ਨੇ ਕਹਿਤਾ ਪੱਚੀ ਸੌ ਰੁਪਇਆ ਦੇਵਾਂਗੇ ਹੈ ਨਾ ਮਹਿਲਾਵਾਂ ਨੂੰ, ਅਤੇ ਬੇਰੁਜ਼ਗਾਰਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਕੁਛ ਭੱਤੇ ਦਿੱਤੇ ਜਾਣਗੇ, ਆਟਾ ਦਾਲ ਦਿੱਤਾ ਜਾਊ। ਇਸ ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਲੁਭਾਉਣ ਦੀ, ਚਾਹੇ ਕਿਸੇ ਵੀ ਰਾਜਨੀਤੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਜਨੀਤੀ ਚੇਂਜ ਹੋਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਤੋਂ ਹਟ ਕੇ, ਕੋਈ ਜੋਬ ਨੂੰ ਲੈ ਕੇ ਜਾਂ ਵਿਕਾਸ ਨੂੰ ਲੈ ਕੇ, ਜਿਵੇਂ ਆਪਸ਼ਨ ਯੂਥ ਦੇ ਲਈ ਲੱਭਣ, ਉਹਨਾਂ ਨੂੰ ਕੋਈ ਕੰਮ ਦੇ ਲਈ ਕੋਈ ਇਸ ਤਰ੍ਹਾਂ ਦੇ ਰੁਜ਼ਗਾਰ ਪੈਦਾ ਹੋਣ, ਇਸ ਤਰ੍ਹਾਂ ਦੇ ਵੱਲ ਜ਼ਿਆਦਾ ਨਹੀਂ ਹੋਣਾ ਚਾਹੀਦਾ ਰੁਝਾਨ, ਜਿਹੜਾ ਝੁਕਾਅ ਹੈ ਸਰਕਾਰਾਂ ਦਾ?
ਤੁਹਾਡੀ ਗੱਲ ਤਾਂ ਸਹੀ ਹੈ, ਉਹ ਸਾਨੂੰ ਕਰਨਾ ਚਾਹੀਦਾ ਹੈ ਤੇ ਸਰਕਾਰ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਹੈ। ਬਟ ਇੱਕ ਕੰਟਰੀ ਜਿਹਦੇ 'ਚ ਇੰਨੇ ਲੋਕ ਬਿਲੋ ਪਾਵਰਟੀ ਲਾਈਨ ਹੈ, ਉੱਥੇ ਮੈਨੂੰ ਲੱਗਦਾ ਦੋਨੋਂ ਚੀਜ਼ਾਂ ਨੇ। ਇਹ ਆਪ ਸਾਨੂੰ ਇਹ ਗੱਲਾਂ ਵੀ ਸੋਚਣੀਆਂ ਚਾਹੀਦੀਆਂ ਨੇ ਕਿ ਅਸੀਂ ਜੌਬਸ ਤੇ ਇਸ ਬਾਰੇ ਕੀ ਕਰਨਾ ਚਾਹੀਦਾ ਹੈ। ਪਰ ਜਿੱਥੇ ਅਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ ਕਿ ਯੂਥ ਹੈ ਸਾਡੀ ਕੰਟਰੀ 'ਚ, ਤੇ ਆਪਾਂ ਇਹ ਕੱਢਿਆ ਇਸ ਵਾਰ ਮੈਨੀਫੈਸਟੋ 'ਚ ਕਿ ਪ੍ਰੈਗਨੈਂਟ ਭੈਣਾਂ ਲਈ ਇਹ ਕੀਤਾ ਜਾਏਗਾ, ਤਾਂ ਇਹੋ ਜਿਹੀ ਚੀਜ਼ਾਂ ਵੀ ਬਹੁਤ ਜ਼ਰੂਰੀ ਹੈ, because ਇਹ ਇਹ ਜਿਹੜੇ ਇਹ ਅਮਾਊਂਟ ਹੈ, ਇਹ ਮਹੀਨੇ 'ਚ ਮਿਲਣਾ ਤੇ ਇਹ ਆਟਾ ਦਾਲ, ਇਹਦੇ ਤੇ ਦੇਖੋ ਨਾ ਲੋਕਾਂ ਦੀ ਕਿੰਨੀ ਡਿਪੈਂਡੈਂਸੀ ਹੈ ਤੇ ਉਹਦੇ ਨਾਲ ਉਹਨਾਂ ਦੀ ਕਿੰਨੀ ਮਦਦ ਹੋ ਰਹੀ ਹੈ ਤੇ ਉਹਨੂੰ ਉਸ ਚੀਜ਼ ਦਾ ਕਿੰਨਾ ਸਪੋਰਟ ਹੈ।
ਹੂੰ ਹੂੰ
ਤੇ ਜਿਹੜੀ ਇਹ ਇਹ ਮੈਨੀਫੈਸਟੋ 'ਚ ਇਹ ਸਾਡੀ ਚੀਜ਼ਾਂ ਨੇ ਜਾਂ ਇਹ ਜੋ ਗੱਲਾਂ ਨੇ, ਇਹ ਬਹੁਤ ਜ਼ਰੂਰੀ ਹੈ ਸਾਡੇ ਕੰਟਰੀ ਲਈ ਤੇ ਸਾਡੇ ਬਿਲੋ ਪਾਵਰਟੀ ਲਾਈਨ ਜਾਂ ਸਾਡੇ ਸਿਟੀਜ਼ਨਸ ਲਈ।
ਹੂੰ ਹੂੰ ਸਿਰਸਾ ਸਾਹਿਬ, ਚਲੋ ਇੱਕ ਲਾਸਟ ਸਵਾਲ ਹੈ ਤੁਹਾਡੇ ਨਾਲ, ਕਿਸ ਤਰ੍ਹਾਂ ਦੇ ਪਿਤਾ ਉਹਨਾਂ ਨੂੰ ਤੁਸੀਂ ਮੰਨਦੇ ਹੋ, ਸਖਤ ਨੇ ਜਾਂ ਸੌਫਟ ਨੇ ਤੁਹਾਡੇ ਨਾਲ ਕਿਸ ਤਰ੍ਹਾਂ, ਜਾਂ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਸੁਭਾਅ ਹੈਗਾ ਉਹਨਾਂ ਦਾ?
ਸਖਤ ਤੇ ਉਹ ਬਿਲਕੁਲ ਨਹੀਂ ਹੈ। ਉਹ ਦੇਖਣ ਚ ਇੰਝ ਦੇ ਲੱਗਦੇ, but not at all. He is a very jolly personality. ਉਹ ਹਮੇਸ਼ਾ ਹੱਸ ਹਮੇਸ਼ਾ ਹੱਸਦੇ ਰਹਿੰਦੇ ਨੇ, ਤਾਂ ਉਹ ਹਮੇਸ਼ਾ ਹਸਾਉਂਦੇ ਰਹਿੰਦੇ ਨੇ ਮੈਨੂੰ ਵੀ। ਮੈਂ ਵੱਡੀ ਹਾਂ, ਮੇਰਾ ਛੋ ਮੇਰਾ ਭਰਾ ਮੇਰੇ ਤੋਂ ਛੋਟਾ ਹੈ, ਉਹਨੂੰ ਵੀ ਉਹ ਉਹ ਡਾਂਟ ਵੀ ਨਹੀਂ ਸਕਦੇ। ਜਦ ਕਦੀ ਵੀ ਮੇਰਾ ਸਕੂਲ 'ਚ ਵੀ ਬੜਾ ਬੁਰਾ ਰਿਜ਼ਲਟ ਆਉਂਦਾ ਸੀ, ਉਹ ਮੈਨੂੰ ਬੁਲਾ ਕੇ ਕਹਿੰਦੇ ਸੀ ਕਿ "I am disappointed in you," but ਉਹ ਮੈਨੂੰ ਉਹ ਡਾਂਟ ਨਹੀਂ ਸਕਦੇ।
ਹੂੰ
ਉਹ ਮੈਨੂੰ, ਮੇਰੇ ਤਰਵਿੰਦਰ ਨੂੰ, ਮੇਰੇ ਭਰਾ ਨੂੰ, ਉਹ ਕਿਸੇ ਨੂੰ ਡਾਂਟ ਨਹੀਂ ਸਕਦੇ।
ਹੂੰ
He is a very softy and ਜੇ ਤੁਸੀਂ ਅਪਸੈਟ ਹੋ ਜਾਂ ਤੁਸੀਂ ਥੱਕ ਗਏ ਹੋ ਜਾਂ ਦੁਖੀ ਆ, ਮੈਂ ਐਵੇਂ ਬੈਠੀ ਹਾਂ ਕੋਈ, ਮੈਨੂੰ ਕ੍ਰਿਕਟ ਦਾ ਬੜਾ ਸ਼ੌਂਕ ਹੈ, ਤਾਂ ਕ੍ਰਿਕਟ ਮੈਚ ਵਾਲੇ ਦਿਨ ਨਾ ਉਹ ਮੇਰੇ ਨਾਲ ਹੀ ਹੁੰਦੇ ਨੇ, ਕਿਉਂਕਿ ਮੈਂ ਦੇਖ ਕੇ ਅਪਸੈਟ ਹੋ ਰਹੀ ਹੁੰਦੀ ਹਾਂ ਤੇ ਉਹ ਮੈਨੂੰ ਨਾਲ ਨਾਲ ਖੁਸ਼, "ਕੋਈ ਨਹੀਂ, ਅਭੀ ਆ ਜਾਏਗਾ ਵਿਕਟ।"
ਹੂੰ
ਤਾਂ ਉਹ ਬਹੁਤ ਉਹ ਬਹੁਤ ਪਿਆਰ ਕਰਦੇ ਨੇ। He is very loving and specially ਮੈਨੂੰ ਲੱਗਦਾ ਕਿ ਸਾਡੇ ਇਲਾਕੇ ਦੇ ਵੀ ਉਹਨਾਂ ਦੇ ਵਿਮਨ ਵੋਟਰ ਸਭ ਤੋਂ ਜ਼ਿਆਦਾ ਹੈ, ਕਿਉਂਕਿ ਉਹ ਇੰਨਾ ਜ਼ਿਆਦਾ ਉਹਨਾਂ ਨੂੰ ਹੁੰਦਾ ਹੈ ਨਾ ਮਾਵਾਂ ਦਾ, ਬੇਟੀਆਂ ਦਾ, ਉਹਨਾਂ ਨੂੰ ਇੰਨਾ ਜ਼ਿਆਦਾ ਹੁੰਦਾ ਹੈ, girl child the.
ਹੂੰ
In fact, I am very very close to him, so he is a very loving, very kind, very emotionally supporting father.
ਹੂੰ ਹੂੰ ਤੇ ਇਹ ਰਜੌਰੀ ਗਾਰਡਨ ਤੋਂ Manjinder Singh Sirsa ਜੀ, ਉਹਨਾਂ ਦੇ ਬੇਟੀ ਨੇ, ਜੋ ਕਿ ਲਗਾਤਾਰ ਇਲੈਕਸ਼ਨ ਚੋਣ ਪ੍ਰਚਾਰ ਵੀ ਕਰ ਰਹੇ ਨੇ ਔਰ ਕਿਸ ਤਰ੍ਹਾਂ ਦਾ ਰੁਝਾਨ ਮਿਲ ਰਿਹਾ ਉਸ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।